ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਵੀਰੇ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਆਏ ਸੀਗੇ ਆਪਣੇ ਯਾਰ ਦੋਸਤ ਅਜੇ ਦੇ ਕੋਲੇ। ਇਹਦੇ ਕੋਲੇ ਵੀਰੇ ਦੋ ਤਿੰਨ ਕੁਆਲਿਟੀਆਂ ਦੇ ਡੋਗ ਰੱਖੇ ਹੋਏ ਨੇ, ਜਿਵੇਂ ਪੱਗ ਹੋ ਗਏ, ਪੱਗ ਪਹਿਲਾਂ ਦਾ ਡੋਗ ਆ ਪੁਰਾਣਾ, ਤੇ ਜਾਦੂ ਵੀ ਆਪਾਂ ਇੱਥੇ ਲਿਆਂਦਾ, ਅਜੇ ਨੂੰ ਦੇਤਾ ਸੀ ਵੀਰੇ। ਹਜੇ ਆਪਣੇ ਘਰੇ ਸੈਟਲਮੈਂਟ ਹੈ ਨਹੀਂ ਗੀ, ਪੁਰਾਣਾ ਘਰ ਢਾਹ ਕੇ ਆਪਾਂ ਨਵਾਂ ਤਿਆਰ ਕਰਾਂਗੇ, ਉੱਥੇ ਸਾਰਾ ਸੈਟਅਪ ਬਣਾਵਾਂਗੇ ਤੇ ਹੋਰ ਜਾਨਵਰ ਵੀ ਲੈ ਕੇ ਆਵਾਂਗੇ, ਫੇਰ ਆਪਾਂ ਡੋਗ ਰੱਖਾਂਗੇ ਵੀਰੇ ਸੋਹਣੇ ਸੋਹਣੇ। ਤੇ ਹਜੇ ਫਿਲਹਾਲ ਆਪਣੇ ਕੋਲੇ ਐਡਜਸਟਮੈਂਟ ਵਧੀਆ ਨਹੀਂ ਸੀਗੀ, ਤਾਂ ਕਰਕੇ ਵੀਰੇ ਕੇਅਰ ਘੱਟ ਹੁੰਦੀ ਸੀ ਜਾਦੂ ਦੀ, ਤੇ ਜਾਦੂ ਆਪਾਂ ਦੇਤਾ ਸੀ ਅਜੇ ਨੂੰ। ਅੱਗੇ ਜਾਦੂ ਵੀ ਖੜਿਆ ਸਾਹਮਣੇ, ਉਹਦਾ ਵੀ ਤੁਹਾਨੂੰ ਸ਼ੌਂਕ ਕਰਵਾਵਾਂਗੇ। ਉਧਰ ਅਜੇ ਖੜੇ ਆਪਣਾ ਦੋਸਤ, ਪਹਿਲਾਂ ਜਾ ਕੇ ਆਪਾਂ ਮਿਲਦੇ ਆਂਗੇ ਅਜੇ ਨੂੰ, ਫੇਰ ਕਰਵਾਉਣੇ ਆ ਤੁਹਾਨੂੰ ਸਾਰੇ ਡੋਗਾਂ ਦਾ ਸ਼ੌਂਕ। ਤੇ ਇਹਦੇ ਦੋ ਡੋਗ ਸੂਏ ਵੀ ਹੋਏ ਨੇ ਬਈ, ਤੇ ਉਹਨਾਂ ਦਾ ਵੀ ਤੁਹਾਨੂੰ ਕਰਵਾਵਾਂਗੇ ਸ਼ੌਂਕ। ਹੋਰ ਅਜੇ ਕੀ ਹਾਲ ਚਾਲ ਨੇ? ਇਹ ਆਪਣਾ ਮਿੱਤਰ ਵੀਰੇ ਅਜੇ, ਤੇ ਇੱਧਰ ਫਿਰਦੇ ਨੇ ਇਹਦੇ ਡੋਗ, ਤੇ ਆਪਾਂ ਕੱਲਾ ਕੱਲਾ ਕਰਕੇ ਤੁਹਾਨੂੰ ਸਾਰੇ ਡੋਗ ਦਿਖਾਉਣੇ ਆਂਗੇ। ਤੇ ਆ ਜਾਓ ਬਾਈ, ਕਰਵਾਉਣੇ ਆ ਤੁਹਾਨੂੰ ਸਾਰੇ ਡੋਗਾਂ ਦਾ ਸ਼ੌਂਕ ਆ। ਇੱਧਰ ਫਿਰਦੇ ਨੇ ਸਾਰੇ ਡੋਗ ਬਾਈ ਦੇ, ਤੇ ਇੱਧਰ ਫਿਰਦਾ ਵੀਰੇ ਦੇਖੋ ਟੋਏ ਪੋਮ, ਛੋਟਾ ਜਿਹਾ ਡੋਗ ਆ, ਜਿਵੇਂ ਆਪਣੇ ਕੋਲੇ ਲਾਡੋ ਤੇ ਜੈਸਮੀਨ ਨੇ, ਉਹਨਾਂ ਦੇ ਨਾਲ ਦਾ ਡੋਗ ਆ ਇਹ। ਆ ਖੜਿਆ ਬਰਾਊਨ ਕਲਰ ਦਾ ਗਾ, ਤੇ ਬਾਕੀ ਬਹੁਤ ਸੋਹਣਾ ਵੀਰੇ। ਤੇ ਇੱਧਰ ਹੈਗਾ ਇੱਕ ਕਲਚਰ ਆ, ਕਲਚਰ ਆ ਵੀਰੇ, ਇਹਦੀ ਸਟੱਡ ਸਰਵਿਸ ਵੀ ਓਪਨ ਆ। ਜੇ ਕਿਸੇ ਭਰਾ ਨੂੰ ਸਟੱਡ ਸਰਵਿਸ ਲਈ ਚਾਹੀਦੀ ਆ ਕੋਈ ਵੀ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਾਂ ਤੁਹਾਨੂੰ ਅਜੇ ਦਾ ਨੰਬਰ ਸਪੈਸ਼ਲ ਦੇਵਾਂਗੇ ਸ਼ਾਰਟਸ ਦੇ ਵਿੱਚ, ਤੇ ਤੁਸੀਂ ਅਜੇ ਨਾਲ ਕਰਕੇ ਕੰਟੈਕਟ ਕਰ ਸਕਦੇ ਹੋ ਸਰਵਿਸ ਦੇ ਬਾਰੇ ਗੱਲਬਾਤ, ਠੀਕ ਹੈ। ਤੇ ਬਾਕੀ ਆ ਜਿਹੜਾ ਸਟੱਡ ਆ ਵੀਰੇ, ਇਹਦਾ ਰਿਜ਼ਲਟ ਆਪਾਂ ਤੁਹਾਨੂੰ ਥੱਲੇ ਦਿਖਾਉਣੇ ਆ। ਜਿਹੜੀ ਇਹਦੇ ਕੋਲੇ ਫੀਮੇਲ ਸੂਈ ਹੋਈ ਹੈਗੀ, ਉਹਦੇ ਬੱਚੇ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਡੌਗ ਦੀ ਕੁਆਲਿਟੀ ਦੇਖ ਲਈ ਇਹਦੇ ਵਿੱਚ, ਤੇ ਬੱਚਿਆਂ ਦੀ ਤੁਹਾਨੂੰ ਜਾ ਕੇ ਦਿਖਾਵਾਂਗੇ ਥੱਲੇ, ਤੇ ਜਿਹੜੀ ਕੁੱਤੀ ਸੂਈ ਹੋਈ ਆ ਉਹ ਵੀ ਜਾ ਕੇ ਤੁਹਾਨੂੰ ਥੱਲੇ ਦਿਖਾਉਣੇ ਆ, ਉਹ ਪਿੰਜਰੇ ਦੇ ਵਿੱਚ ਆ। ਬਾਕੀ ਇੱਧਰ ਪਪੀਰੀਅਨ ਫਿਰਦੇ ਨੇ ਦੋ, ਇੱਕ ਇਹ ਫਿਰਦਾ ਵੀਰੇ ਤੇ ਇੱਕ ਫਿਰਦਾ ਇੱਧਰ ਪਪੀਰੀਅਨ, ਤੇ ਉੱਧਰ ਫਿਰਦੀ ਆ ਜਰਮਨ, ਬਲੈਕ ਜਰਮਨ, ਉਹ ਵੀ ਵੀਰੇ ਫੀਮੇਲ ਆ ਗਈ, ਹਜੇ ਹੁਣ ਲਿਆਂਦੀ ਆ ਜੇ ਨੇ, ਮੈਨੂੰ ਲੱਗਦਾ ਦੋ ਕੁ ਮਹੀਨੇ ਦੀ ਹੋਊ ਅਜੇ, ਹਨਾ?
ਹਾਂ ਬਾਈ।
ਦੋ ਕੁ ਮਹੀਨਿਆਂ ਦੀ ਹੈ ਵੀਰੇ, ਤੇ ਬਲੈਕ ਜਰਮਨ ਆ, ਦੇਖੋ ਬਹੁਤ ਸੋਹਣੀ ਆ ਉਹ ਵੀ। ਤੇ ਇੱਧਰ ਖੜਿਆ ਹੈਗਾ ਆਪਣਾ ਛੋਟਾ ਜਿਹਾ ਟੋਏ ਪੋਮ, ਇਹ ਵੀ ਬਹੁਤ ਸੋਹਣਾ। ਤੇ ਬਾਕੀ ਆਹ ਸਟੱਡ ਆ ਆਪਣਾ ਮੇਨ ਆ, ਠੀਕ ਹੈ। ਇਹਦੀ ਸਰਵਿਸ ਅਵੇਲੇਬਲ ਆ, ਜੇ ਕਿਸੇ ਭਰਾ ਨੂੰ ਚਾਹੀਦੀ ਆ ਸਰਵਿਸ ਤਾਂ ਭਰਾ ਦੇ ਨਾਲ ਜਾ ਕੇ ਕਰ ਸਕਦੇ ਹੋ ਤੁਸੀਂ ਸਾਰੇ ਵੀਰੇ ਕੰਟੈਕਟ, ਤੇ ਆਪਾਂ ਤੁਹਾਨੂੰ ਨੰਬਰ ਦੇਵਾਂਗੇ ਬਾਈ ਦਾ। ਤੇ ਬਾਕੀ ਚੱਲਦੇ ਆਪਾਂ ਅੱਗੇ, ਦਿਖਾਉਣੇ ਆ ਤੁਹਾਨੂੰ ਹੋਰ ਜਾਨਵਰ, ਆਜੋ। ਇੱਧਰ ਖੜੀ ਆ ਵੀਰੇ ਆਪਣੀ ਪੱਗ, ਪੱਗ ਡੋਗ ਆ, ਇਹ ਸਾਰੇ ਤੁਸੀਂ ਦੇਖੀ ਹੋਈ ਆ, ਤੇ ਇਹ ਵੀਰੇ ਸੂਈ ਹੋਈ ਆ, ਇਹਦੇ ਇਹ ਬੱਚੇ ਨੇਗੇ। ਜੇ ਕਿਸੇ ਵੀ ਭਰਾ ਨੂੰ ਬੱਚਾ ਚਾਹੀਦਾ ਤਾਂ ਉਹ ਭਰਾ ਵੀ ਜਾ ਕੇ ਕੰਟੈਕਟ ਕਰ ਸਕਦਾ। ਬਾਕੀ ਪੈਸਿਆਂ ਦੀ ਗੱਲਬਾਤ ਤੁਸੀਂ ਅਜੇ ਦੇ ਨਾਲ ਆਪ ਕਰ ਲਿਓ ਵੀਰੇ, ਉਹ ਤੁਹਾਨੂੰ ਦੱਸ ਦੂਗਾ। ਤੇ ਬਾਕੀ ਇਹ ਹੈਗੀ ਇਹਨਾਂ ਦੀ ਮਦਰ, ਦੇਖ ਸਕਦੇ ਹੋ ਤੁਸੀਂ।
ਇਹ ਮਦਰ ਆ ਵੀਰੇ ਤੇ ਇਹ ਬੱਚੇ ਨੇਗੇ। ਸੱਤ ਬੱਚੇ ਦਿੱਤੇ ਸੀਗੇ ਟੋਟਲ, ਦੋ ਬੱਚੇ ਮਰ ਗਏ ਤੇ ਪੰਜ ਸਹੀ ਤੰਦਰੁਸਤ ਨੇ, ਖੇਡਦੇ ਫਿਰਦੇ ਨੇ। ਆਹ ਫਿਰਦੇ ਨੇ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ। ਕਿਸੇ ਵੀ ਭਰਾ ਨੂੰ ਪੱਗ ਦਾ ਕੋਈ ਵੀ ਬੱਚਾ ਚਾਹੀਦਾ ਤਾਂ ਅਜੇ ਦੇ ਨਾਲ ਕਰਕੇ ਕੰਟੈਕਟ ਤੁਸੀਂ ਲੈ ਸਕਦੇ ਹੋ ਬਾਈ। ਤੇ ਬਾਕੀ ਚੱਲਦੇ ਆ ਅੱਗੇ, ਦਿਖਾਉਣੇ ਆ ਤੁਹਾਨੂੰ ਇੱਧਰ ਜਾਦੂ। ਇੱਧਰ ਖੜਿਆ ਹੈਗਾ ਆਪਣਾ ਜਾਦੂ। ਜਾਦੂ ਆਪਾਂ ਦੇਤਾ ਇੱਥੇ, ਆਹ ਫਿਰਦਾ ਵੀਰੇ। ਤੇ ਬਾਕੀ ਭਰਾ ਦੇ ਕੋਲੇ ਕੇਅਰ ਵਧੀਆ ਡੋਗਾਂ ਦੀ, ਤੇ ਇਹਨੇ ਕਾਫੀ ਸਾਰੇ ਰੱਖੇ ਹੋਏ ਨੇ, ਤਾਂ ਕਰਕੇ ਇਹ ਇੱਥੇ ਆ ਗਿਆ। ਤੇ ਇੱਥੇ ਇਹਦੀ ਕੇਅਰ ਵੀ ਵਧੀਆ ਹੁੰਦੀ ਹੈ ਤੇ ਰਹੂਗਾ ਵੀ ਸੈੱਟ ਵੀਰੇ। ਬਾਕੀ ਹੁਣ ਥੋੜਾ ਕਮਜ਼ੋਰ ਹੋ ਰਿਹਾ ਹੈਗਾ ਤੇ ਬਾਕੀ ਹੌਲੀ ਹੌਲੀ ਸੈੱਟ ਹੋ ਜਾਊਗਾ। ਆਪਾਂ ਚੱਲਦੇ ਆਂਗੇ ਅੱਗੇ, ਆਜੋ। ਬਾਕੀ ਇੱਕ ਇੱਧਰ ਹੈਗੀ ਆ ਪਪੀਰੀਅਨ ਡੋਗ ਆ, ਇਹ ਇੱਧਰ ਪਿੰਜਰੇ ਦੇ ਵਿੱਚ ਬੈਠੀ ਹੈਗੀ ਉਦਾਸ ਹੋਈ, ਪਤਾ ਨਹੀਂ ਕੀ ਚੱਕਰ ਹੈ ਵੀਰੇ। ਤੇ ਬਾਕੀ ਇਹ ਬੈਠੀ ਇੱਧਰ ਸਾਹਮਣੇ ਪਪੀਰੀਅਨ, ਤੇ ਇੱਧਰ ਛੋਟਾ ਜਿਹਾ ਬੱਚਾ ਬੈਠਾ। ਇਹ ਕਿਹੜਾ ਜੇ? ਇਹ ਵੀ ਪੰਬੇਰੀਅਨ ਆ ਬਾਈ। ਇਹ ਭਰਾ ਆਪਣਾ ਹਜੇ ਹੁਣ ਲੈ ਕੇ ਆਇਆ ਹੈਗਾ ਥੋੜਾ ਟਾਈਮ ਪਹਿਲਾਂ, ਰੱਖਣ ਦੇ ਲਈ ਆਪਦੇ ਲਈ ਕਿਤੋਂ ਲੈ ਕੇ ਆਇਆ ਹੈਗਾ। ਤੇ ਬਾਕੀ ਅਜੇ ਬਾਹਰ ਕੱਢੀ ਜਾਂਦਾ, ਬਾਹਰ ਕੱਢ ਕੇ ਤੁਹਾਨੂੰ ਸ਼ੌਂਕ ਕਰਵਾ ਦਿੰਦੇ ਆ ਬੱਚੇ ਦਾ ਵੀ। ਤੇ ਦੇਖੋ ਬਈ ਬਹੁਤ ਸੋਹਣਾ ਹੈਗਾ, ਛੋਟਾ ਜਿਹਾ ਵਾਈਟ ਜੇ ਕਲਰ ਦਾ, ਤੇ ਦੇਖੋ ਬਈ ਕਿੰਨਾ ਕਿਊਟ ਹੈਗਾ। ਤੇ ਬਾਕੀ ਭਰਾ ਕੋਲੇ ਕਲਚਰ ਹੋ ਗਏ, ਪਪੀਰੀਅਨ ਹੋ ਗਏ, ਟੋਏ ਹੋ ਗਏ, ਜਰਮਨ ਹੋ ਗਏ, ਪੱਗ ਹੋ ਗਏ, ਸਾਰੇ ਡੌਗ ਨੇਗੇ। ਕਿਸੇ ਵੀ ਭਰਾ ਨੂੰ ਕੋਈ ਵੀ ਡੌਗ ਚਾਹੀਦਾ ਤੇ ਭਰਾ ਦੇ ਨਾਲ ਕਰ ਸਕਦੇ ਹੋ ਤੁਸੀਂ ਕੰਟੈਕਟ। ਤੇ ਇੱਧਰ ਆਪਣੇ ਭਰਾ ਨੇ ਕਬੂਤਰ ਵੀ ਰੱਖੇ ਹੋਏ ਨੇ, ਤੁਹਾਨੂੰ ਕਬੂਤਰਾਂ ਦਾ ਵੀ ਸ਼ੌਂਕ ਕਰਵਾ ਦਿੰਦੇ ਆ। ਤੇ ਆਜੋ ਚੱਲਦੇ ਆਂਗੇ ਅੱਗੇ, ਕਰਦੇ ਆ ਕਬੂਤਰਾਂ ਦਾ ਸ਼ੌਂਕ। ਇੱਧਰ ਹੈਗੇ ਨੇ ਬਾਈ ਦੇ ਜਾਨਵਰ ਆ, ਬੱਚੇ ਕਢਵਾਏ ਹੋਏ ਨੇ ਦੋ ਹਜ਼ਾਰ ਛੱਬੀ ਦੇ ਵਾਸਤੇ। ਤੇ ਪਹਿਲਾਂ ਇਹਨੇ ਬੱਚੇ ਜ਼ਿਆਦੇ ਕਢਵਾਏ ਸੀ ਵੀਰੇ, ਤੇ ਬਿਮਾਰੀ ਆਉਣ ਦੇ ਕਾਰਨ ਬੱਚੇ ਥੋੜੇ ਜਿਹੇ ਬਿਮਾਰ ਹੋ ਕੇ ਮਰ ਗਏ। ਤੇ ਬਾਕੀ ਹੁਣ ਨਵੇਂ ਬੱਚੇ ਕਢਵਾਏ ਨੇ ਦੂਸਰੇ ਪੂਰ 'ਚ, ਸਾਰੇ ਤੰਦਰੁਸਤ ਨੇ। ਕੁਝ ਕਬੂਤਰੀਆਂ ਬੈਠੀਆਂ ਨੇ, ਆਪਾਂ ਚੱਲਦੇ ਅੰਦਰ, ਕਰਦੇ ਐਂਟਰੀ ਤੇ ਦਿਖਾਉਣੇ ਆ ਤੁਹਾਨੂੰ। ਇੱਧਰ ਬਾਈ ਨੇ ਛਾਤਰੀਆਂ ਲਾਈਆਂ ਹੋਈਆਂ ਨੇ, ਦੇਖੋ ਰੰਗ ਵੀ ਛਾਤਰੀਆਂ ਦਾ ਬਹੁਤ ਸੋਹਣਾ। ਤੇ ਬਾਕੀ ਬੈਠੇ ਨੇ ਬੱਚੇ ਛਾਤਰੀਆਂ ਦੇ ਉੱਤੇ। ਤੇ ਦੇਖੋ ਬਈ ਬੱਚਿਆਂ ਦਾ ਕਰੋ ਸ਼ੌਂਕ, ਬਹੁਤ ਸੋਹਣੇ ਬੱਚੇ ਨੇਗੇ। ਤੇ ਬਾਕੀ ਇੱਧਰ ਆਹ ਵੱਡੀਆਂ ਕਬੂਤਰੀਆਂ ਨੇਗੀਆਂ ਜਿਹੜੀਆਂ ਇਹਨੇ ਜੋੜਿਆਂ ਚੋਂ ਅਲੱਗ ਕਰ ਲਈਆਂ, ਮਤਲਬ ਇਹਨਾਂ ਨੂੰ ਹੁਣ ਅੱਗੇ ਥੋੜੇ ਦਿਨਾਂ ਤੱਕ ਇਹਨੇ ਜੋੜਿਆਂ ਦੇ ਵਿੱਚ ਦੁਬਾਰ ਤੋਂ ਪਾਉਣਾਗਾ। ਤੇ ਕਹਿੰਦਾ ਸੀ ਵੀ ਆਂਡਿਆਂ ਉਂਡਿਆਂ ਦੀ ਪ੍ਰੋਬਲਮ ਆਈ ਜਾਂਦੀ ਹੈ ਇਹਨੂੰ, ਤਾਂ ਤਾਂ ਕਰਕੇ ਇਹਨੇ ਅੱਡ ਕੀਤੀਆਂ ਹੋਈਆਂ ਨੇ, ਖੁਰਾਕ ਖਰੂਕ ਵਧੀਆ ਪਾਈ ਜਾਂਦਾ। ਤੇ ਬਾਕੀ ਹੁਣ ਥੋੜੇ ਦਿਨਾਂ ਤੱਕ ਦੁਬਾਰ ਤੋਂ ਜੋੜੇ ਲਾ ਦੇਣੇ ਨੇ। ਇੱਧਰ ਬੈਠੇ ਨੇਗੇ ਸਾਰੇ ਬੱਚੇ, ਬੱਚਿਆਂ ਦਾ ਕਰ ਲਓ ਤੁਸੀਂ ਸ਼ੌਂਕ, ਰੰਗ ਵੀ ਸੋਹਣੇ ਲਾਏ ਹੋਏ ਨੇ। ਤੇ ਬਾਕੀ ਅੱਜ ਇਹਨਾਂ ਦਾ ਬੱਚਾ ਉੱਡ ਕੇ ਆਇਆ ਵੀਰੇ, ਡੇਢ ਵਜੇ ਦਾ ਟਾਈਮ ਕੀਤਾ, ਪਹਿਲੇ ਦਿਨ ਬੱਚੇ ਨੇ ਬਹੁਤ ਵਧੀਆ ਉੱਡ ਕੇ ਆਇਆ। ਤੇ ਬਾਕੀ ਵੱਡੇ ਕਬੂਤਰ ਜੋੜੀਆਂ ਹੈਗੀਆਂ ਨੇ ਥੱਲੇ, ਹੁਣ ਵੀਰੇ ਹਨੇਰਾ ਗਾ ਤੇ ਉੱਥੇ ਆਪਾਂ ਤੁਹਾਨੂੰ ਸ਼ੌਂਕ ਕਰਵਾ ਨਹੀਂ ਸਕਦੇ, ਬਾਕੀ ਤੁਸੀਂ ਇੱਥੇ ਹੀ ਸ਼ੌਂਕ ਕਰ ਲਓ। ਤੇ ਥੱਲੇ ਇੱਕ ਡੌਗ ਆ ਗਈ, ਜਾ ਕੇ ਆਪਾਂ ਤੁਹਾਨੂੰ ਕਰਵਾਉਂਦੇ ਆ ਉਹਦਾ ਸ਼ੌਂਕ ਆ। ਤੇ ਸਪੈਸ਼ਲ ਆਪਾਂ ਸਟੱਡ ਦੇ ਬਾਰੇ ਤੁਹਾਨੂੰ ਦੱਸਦੇ ਹਾਂ, ਜਿਹਦੀ ਸਰਵਿਸ ਅਵੇਲੇਬਲ ਆ, ਉਹਦਾ ਸ਼ਾਰਟਸ ਪਾਵਾਂਗੇ, ਅਜੇ ਦਾ ਨੰਬਰ ਪਾਵਾਂਗੇ, ਜਾ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਦੇ ਨਾਲ। ਲੱਗੀ ਹੋਈ ਆ ਇੱਧਰ ਆ। ਤੇ ਦੇਖੋ ਬਾਈ, ਤੇ ਆਹ ਪਿੰਡ ਬਹੁਤ ਵੱਡਾ ਗਾ, ਇੱਥੇ ਆਪਣੇ ਸਾਰੇ ਜਾਨਵਰ ਆ ਜਾਂਦੇ ਨੇ। ਜਿਹੜਾ ਆਪਣਾ ਬੱਚਾ ਆਇਆ ਸੀ, ਮੈਂ ਤੁਹਾਨੂੰ ਦੱਸਿਆ ਸੀ ਚਾਰ ਪੰਜ ਦਿਨ ਰਹਿ ਕੇ ਗਿਆ, ਉਹ ਆਹ ਪਿੰਡ ਆ ਗਿਆ ਸੀਗਾ। ਤੇ ਇੱਥੇ ਕੋਈ ਵੀ ਆਪਣਾ ਬੱਚਾ ਆ ਜੇ ਜਾਂ ਵੱਡਾ ਕਬੂਤਰ ਆ ਜੇ ਤਾਂ ਅਜੇ ਆਪਾਂ ਨੂੰ ਬਾਈ ਫੋਨ ਕਰਕੇ ਦੱਸ ਦਿੰਦਾ, ਬਹੁਤ ਵਧੀਆ ਹੈਗਾ ਜੀ। ਤੇ ਬਾਕੀ ਇਹਨੇ ਕਦੇ ਕਿਸੇ ਦਾ ਜਾਨਵਰ ਰੱਖਿਆ ਨਹੀਂਗਾ, ਗਰੁੱਪਾਂ ਦੇ ਵਿੱਚ ਸਪੈਸ਼ਲ ਰਿਕਾਰਡਿੰਗ ਪਾ ਦਿੰਦਾ ਇਹ ਮੁੰਡਾ ਵੀ ਵੀਰੇ ਕਿਸੇ ਦਾ ਵੀ ਜਾਨਵਰ ਆ ਤੇ ਆ ਕੇ ਲਿਜਾ ਸਕਦੇ ਹੋ। ਬਾਕੀ ਇੱਧਰ ਟਾਵਰ ਦੋ ਤਿੰਨ ਨੇ ਪਿੰਡ ਦੇ ਵਿੱਚ, ਇੱਕ ਇੱਧਰ ਆ, ਇੱਕ ਇੱਧਰ ਆ ਵੀਰੇ ਟਾਵਰ ਆ। ਟਾਵਰ ਤੇ ਆ ਕੇ ਕਬੂਤਰ ਜ਼ਿਆਦਾਤਰ ਬਹਿ ਜਾਂਦੇ ਨੇ ਤੇ ਇਹ ਨਾਲ ਵਾਲੇ ਪਿੰਡ ਦੇ ਮੁੰਡਿਆਂ ਨੂੰ ਫੋਨ ਕਰ ਦਿੰਦਾ। ਕਦੇ ਵੀ ਇਹਨੇ ਘਰੇ ਆਪਦੇ ਕੋਈ ਕਬੂਤਰ ਨਹੀਂ ਰੱਖਿਆ, ਮਤਲਬ ਜਵਾਕਾਂ ਨੂੰ ਫੋਨ ਕਰ ਦਿੰਦਾ, ਉਹ ਫੜ ਫੜ ਕੇ ਆਪਦਾ ਟਾਵਰ ਤੇ ਚੜ੍ਹ ਕੇ ਲਾਹ ਕੇ ਲੈ ਜਾਂਦੇ ਨੇ। ਇਹਨੇ ਕਦੇ ਕਿਸੇ ਦਾ ਜਾਨਵਰ ਨਹੀਂ ਰੱਖਿਆ, ਜ਼ਿਆਦਾਤਰ ਜਾਨਵਰ ਆਪਣੇ ਆਹ ਪਿੰਡ ਆਉਂਦੇ ਨੇ। ਆਹ ਪਿੰਡ ਦੀ ਵੋਟ ਵੀ ਵੀਰੇ ਚਾਰ ਪੰਜ ਹਜ਼ਾਰ ਹੋਣੀ, ਬਹੁਤ ਵੱਡਾ ਪਿੰਡ ਹੈਗਾ। ਤੇ ਬਾਕੀ ਹੁਣ ਆਪਾਂ ਨੀਵੀਂ ਜਗ੍ਹਾ ਤੇ ਖੜੇ ਆ, ਸਾਰਾ ਪਿੰਡ ਆਪਾਂ ਨੂੰ ਦਿਖੀ ਨਹੀਂ ਜਾਂਦਾ। ਤੇ ਬਾਕੀ ਇੱਧਰ ਛਾਤਰੀ ਲੱਗੀ ਹੋਈ ਹੈ ਤੇ ਆਪਾਂ ਚੱਲਦੇ ਆਂ ਥੱਲੇ ਤੇ ਜਾ ਕੇ ਕਰਵਾਉਣਾ ਤੁਹਾਨੂੰ ਡੌਗ ਦਾ ਸ਼ੌਂਕ। ਵੀਰੇ ਜਿਹੜੀ ਆਪਣੀ ਟੋਏ ਪੋਮ ਫੀਮੇਲ ਸੂਈ ਹੋਈ ਆ, ਉਹਦੇ ਬੱਚਿਆਂ ਦਾ ਵੀ ਸ਼ੌਂਕ ਕਰਵਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਫੀਮੇਲ ਦਾ ਸ਼ੌਂਕ ਕਰਵਾਉਣੇ ਆ। ਇਹਨੇ ਦੇ ਫਾਦਰ ਦਾ ਆਪਾਂ ਉੱਤੇ ਤੁਹਾਨੂੰ ਸ਼ੌਂਕ ਕਰਵਾਤਾ ਸੀ, ਜਿਹੜੇ ਸਟੱਡ ਤੋਂ ਮਤਲਬ ਕ੍ਰੋਸ ਕਰਵਾਈ ਸੀਗੀ ਇਹ ਡੌਗ। ਇਹ ਫੀਮੇਲ ਆ ਗਈ ਤੇ ਡੌਗ ਆਪਾਂ ਤੁਹਾਨੂੰ ਉੱਤੇ ਦਿਖਾਤਾ ਸੀ। ਹੁਣ ਕਰਵਾਉਣੇ ਆ ਬੱਚਿਆਂ ਦਾ ਸ਼ੌਂਕ। ਆਹ ਨੇ ਬਾਈ ਛੋਟੇ ਛੋਟੇ ਚੂਹਿਆਂ ਵਰਗੇ ਬੱਚੇ, ਆਪਣੀਆਂ ਲਾਡੋ ਹੋਰੀਆਂ ਵੀ ਏਡੇ ਏਡੇ ਬੱਚੇ ਦਿੰਦੀਆਂ ਨੇ ਤੇ ਦੇਖੋ ਕਿੰਨੇ ਕਿਊਟ ਨੇ। ਹਜੇ ਛੋਟੇ ਜਿਹੇ ਨੇ ਵੀਰੇ, ਇਹਨਾਂ ਦੀ ਮਤਲਬ ਗਰੋਥ ਛੋਟੀ ਜਿਹੀ ਹੁੰਦੀ ਹੈਗੀ, ਹੌਲੀ ਹੌਲੀ ਜਾ ਕੇ ਇਹ ਵੱਧਦੇ ਨੇ। ਤੇ ਬਾਕੀ ਮੈਨੂੰ ਲੱਗਦਾ ਇਹਨਾਂ ਦੀ ਲੈਂਥ ਜ਼ਿਆਦਾ ਵੱਡੀ ਨਹੀਂ ਹੋਊਗੀ, ਇਹ ਛੋਟੀ ਰਹਿਣਗੇ। ਜੇ ਕਿਸੇ ਵੀ ਭਰਾ ਨੂੰ ਕੋਈ ਵੀ ਡੌਗ ਚਾਹੀਦਾ ਤੇ ਭਰਾ ਦੇ ਨਾਲ ਜਾ ਕੇ ਕਰ ਸਕਦੇ ਹੋ ਕੰਟੈਕਟ। ਇਹ ਤਿੰਨੇ ਡੌਗ ਸੇਲ ਕਰਨੇ ਨੇ ਵੀਰੇ, ਜੇ ਕਿਸੇ ਵੀ ਭਰਾ ਨੂੰ ਚਾਹੀਦੇ ਨੇ ਜਾ ਕੇ ਭਰਾ ਦੇ ਨਾਲ ਕੰਟੈਕਟ ਕਰ ਸਕਦੇ ਹੋ। ਫੀਮੇਲ ਕਿੰਨੀਆਂ ਨੇ?
ਸਾਰੇ ਮੇਲ ਹੈ।
ਸਾਰੇ ਮੇਲ ਨੇ ਵੀਰੇ, ਤਿੰਨੇ ਦੇ ਤਿੰਨੇ ਡੌਗ ਮੇਲ ਨੇਗੇ। ਜੇ ਕਿਸੇ ਵੀ ਭਰਾ ਨੂੰ ਚਾਹੀਦੇ ਨੇ ਤੇ ਜਾ ਕੇ ਅਜੇ ਦੇ ਨਾਲ ਕਰ ਸਕਦੇ ਹੋ ਕੰਟੈਕਟ। ਬਾਕੀ ਜਾ ਕੇ ਆਪਾਂ ਸ਼ਾਰਟਸ ਦੇ ਵਿੱਚ ਅਜੇ ਦਾ ਨੰਬਰ ਪਾਉਣੇ ਆ, ਉੱਥੇ ਜਾ ਕੇ ਤੁਸੀਂ ਕਰ ਲਿਓ ਗੱਲਬਾਤ। ਠੀਕ ਆ ਬਾਈ, ਆਪਣਾ ਅੱਜ ਦਾ ਛੋਟਾ ਜਿਹਾ ਬਲੌਗ ਬਲੌਗ ਵਧੀਆ ਲੱਗਿਆ ਹੋਇਆ ਜਾ ਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ, ਮਿਲਦੇ ਆ ਇੱਕ ਨਵੀਂ ਜੀ ਵੀਡੀਓ 'ਚ।